ਸਿੰਤਾਵ ਆਜ ਸ਼ੁਰੂਆਤ ਹੋਈ ਹੈ ਕਾਟੇ ਦੇ ਕੀ ਅੰਦਾਜਾ ਕੀ ਲਾ ਰਹੇ ਹੁਣ ਤੇ ਆ ਖੁਸ਼ੀ ਵਾਲੀ ਗੱਲ ਹੈ ਕਿ ਸਰਗਤਾ ਨੇ ਬੜਾ ਮਾਨ ਦਿੱਤਾ ਹੈ ਹਲਕਾ ਸਨੌਰ ਜੋ ਪਟਿਆਲੇ ਦੇ ਕੋਲ ਹੈ ਇੱਥੋਂ ਦੀ ਸੰਗਤ ਨੇ ਵੱਡੀ ਗਿਣਤੀ ਚ ਇਕੱਠੇ ਹੋ ਕੇ ਜਿੱਥੇ ਗੁਰਦਾਰਾ ਇਤਿਹਾਸਕ ਪੰਨਹੇੜੀ ਵਿਖੇ ਸਮਾਗਮ ਕੀਤੇ ਹੈ ਅੰਤਕ ਵਿਚਾਰਾ ਹੋਈਆਂ ਔਰ ਉਹ ਤੇ ਵਕ ਵਕ ਗੁਰਦਾਰਾ ਕਮੇਟੀਆਂ ਨੇ ਵਕ ਵਕ ਚੱਤੇਬੰਦੀਆਂ ਨੇ ਵਕ ਵਕ ਸਭਾ ਸੁਸਾਇਟੀਆਂ ਸਿੰਘ ਸੁਭਾਵਾਂ ਨੇ ਨਿਮਾਣੇ ਦੇ ਸੇਵਕ ਦਾ ਮਾਣ ਕੀਤਾ ਮੈਂ ਜਲਦੀਆਂ ਗਹਿਰਾਈਆਂ ਦੇ ਵਿੱਚੋਂ ਸਨੌਰ ਹਲਕੇ ਦੀਆਂ ਸਾਰੀਆਂ ਸੰਗਤਾਂ ਦਾ ਤਾਨਬਾਤ ਕਰਦਾ ਸਰਾਰ ਸਰਦਾਰ ਹਰਿੰਦਰਪਾਲ ਸਿੰਘ ਉਹਨਾਂ ਨੇ ਸੰਗਤਾਂ ਨੂੰ ਪ੍ਰੇਰਣਾ ਦਿੱਤੀ ਹੈ ਬੜਾ ਵੱਡਾ ਕਟ ਕੀਤਾ ਹੈ ਇੰਤਜ਼ਾਮ ਕੀਤੇ ਨੇ ਗੁਰਗਰਾਹ ਪ੍ਰਬੰਧਕ ਕਮੇਟੀ ਨੇ ਸਾਰੇ ਉਹਨਾਂ ਦਿਲ ਦੀਆਂ ਗਹਿਰਾਈਆਂ ਤੋਂ ਦੱਸਦੇ ਆ ਕਿ ਜੇ ਸਾਗੰਪੰਥ ਤੋਂ ਦੁਬੜਾ ਦੇ ਵਿੱਚੋਂ ਕਿਵੇਂ ਨਿਕਲੇਗੀ ਕੌਮ ਕਿਉਂਕਿ ਆਪਣੇ ਮਸਲੇ ਬਹੁਤ ਵੱਡੀ ਸਿਕਾੜਾ ਮਸਲਾ ਕਈਤ ਵੀ ਇਨਸਾਫ ਨਹੀਂ ਮਿਲਿਆ ਉਹ ਮਸਲੇ ਕਿਵੇਂ ਸੋਚਣਗੇ ਬਾਣੀ ਦੇ ਵਿੱਚ ਇਹਦਾ ਹੱਲ ਹੈਗਾ ਹੋਏ ਇਕੱਤਰ ਮਿਲੋ ਮੇਰੇ ਭਾਈ ਤੇ ਉਹਦਾ ਦੂਰ ਕਰਾਉ ਲੱਗਦਾ ਹੈ ਜਦੋਂ ਅਸੀਂ ਸਾਰੇ ਆਪਸੀ ਨਿੱਜੀ ਛੋਟੇ-ਛੋਟੇ ਮਤਭੇਦਾਂ ਤੋਂ ਉੱਪਰ ਉੱਠ ਕੇ ਇਕੱਠੇ ਬਹਿ ਜਾਵਾਂਗੇ ਤੇ ਉਦੋਂ ਇਹ ਦੁਬੜਾ ਖਤਮ ਹੋ ਜਾਏ ਸਿੰਘ ਸਾਹਿਬ ਡੈਂਟ ਟੂ ਦੈਂਟ ਦੀ ਗੱਲ ਕੀਤੀ ਹੈ ਸਪੀਕਰ ਤੁਸੀਂ ਨਾ ਉਹ ਡੈਂਟ ਆਰਾ ਮੰਡਲ ਜੀ ਨਾਮ ਦਾ ਜੀ ਕੈਂਟ ਲਗਾਤਾਰ ਹੀ ਪੈ ਰਹੇ ਹੈ ਜੀ ਅੱਜ ਪਾਰਟੀ ਦੀ ਜਿਹੜੀ ਹਾਲਤ ਹੈ ਕਿਸ ਤਰ੍ਹਾਂ ਦੀ ਹੋ ਗਈ ਹੈ ਸ਼੍ਰੋਮਣੀ ਅਕਾਲੀ ਦਲ ਦੀ ਪੰਥਕ ਜਮਾਤ ਹੈ ਸਿੱਖਾਂ ਦੀ ਰਾਸ਼ੀ ਜਿਹੜੀ ਹੈ ਇਹ ਪ੍ਰਤੀਨਿਧਤ ਪ੍ਰਤੀਨਿਧਤਾ ਕਰਦੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇਸ ਪਾਰਟੀ ਦਾ ਜਿਹੜਾ ਹੈ ਉਹ ਗਠਨ ਹੋਇਆ ਸੀ ਔਰ ਇਹ ਸੋਚ ਕੇ ਹੋਇਆ ਸੀ ਕਿ ਇਹ ਪੰਥ ਦੀਆਂ ਧਾਰਮਿਕ ਰਾਜਨੀਤਿਕ ਸਮਾਜਿਕ ਜਾਂ ਜਿਹੜੇ ਸਾਡੇ ਆਰਥਿਕ ਹਿੱਤ ਨੇ ਸਰਕਾਰ ਨੇ ਤੇ ਉਹਨਾਂ ਨੂੰ ਜਿਹੜਾ ਹੈ ਉਹ ਪੂਰਾ ਕਰੇਗੀ ਤੇ ਅੱਜ ਜੋ ਹਾਲਤ ਦੇਖ ਰਹੇ ਅਸੀਂ ਕਿ ਉਹ ਬੜੀ ਚਿੰਤਾਜਨਕ ਹੈ ਉਹ ਬੜਾ ਮਨ ਇਹਦੇ ਨਾਲ ਪਰੇਸ਼ਾਨ ਵੀ ਹੈ ਸਰਦਾਰ ਜੀ ਇਸ ਤਰ੍ਹਾਂ ਦੇ ਸਮਾਗਮ 35 ਲੱਖ ਲੋਕਾਂ ਦੀ ਭਰਤੀ ਕਰ ਲਈ ਹੈ ਜਿਹੇ ਦੇ ਵਿੱਚ ਕਿਵੇਂ ਇਕਾਲੀ ਦਲ ਫਿਰ ਮਜ਼ਬੂਤ ਹੋਏਗਾ ਮੈਂ ਬੜਾ ਹੈਰਾਨ ਹੈ ਜੀ ਇੱਕ ਪਿੰਡ ਦੇ ਵਿੱਚ 20 ਵੋਟਾਂ ਪਈਆਂ ਨੇ 40 ਵੋਟਾਂ ਪਈਆਂ ਨੇ ਤੇ ਉਸ ਪਿੰਡ ਦੇ ਵਿੱਚੋਂ ਹਜ਼ਾਰ ਹਜ਼ਾਰ ਪਰਚੀਆਂ ਕੱਟੀਆਂ ਗਈਆਂ ਤੇ ਪਤਾ ਨਹੀਂ ਕਿਵੇਂ ਕਰ ਰਹੇ ਆ ਮੈਨੂੰ ਸਮਝ ਤੋਂ ਬਾਹਰ ਹੈ ਸਿੰਘ ਸਾਹਿਬ ਅੱਜ ਹਲਕਾ ਵਾਜ ਸਿੰਘ ਸਾਹਿਬ ਅਗਲੀ ਦੌਰ ਬਹੁਤ ਸਾਰੇ ਹੀ ਸੰਗਤਾਂ ਦੇ ਲਗਾਤਾਰੀ ਫੋਨ ਆ ਰਹੇ ਆ ਹਰ ਹਲਕੇ ਤੋਂ ਆ ਰਹੇ ਆ ਸਭਾਗਮ ਵੱਟੀ ਪੱਦਰ ਤੇ ਰੱਖੇ ਜਾ ਰਹੇ ਆ ਔਰ ਕਈ ਤਾਂ ਦੰਦੇ ਵਿੱਚ ਦੋ ਦੋ ਸਮਾਗਮਾਂ ਦੇ ਵੀ ਜਿਹੜੇ ਆ ਉਹ ਪ੍ਰਬੰਧ ਹੋ ਚੁੱਕੇ ਆ ਮੈਂ ਇਹੀ ਹੈ ਕਿ ਗੁਰੂ ਪਾਤਸ਼ਾਹ ਮਿਹਰ ਕਰੇ ਤੰਦਰੁਸਤੀ ਬਖਸ਼ੇ ਪਿੰਡ ਪਿੰਡ ਜਾ ਕੇ ਅਸੀਂ ਨੌਜਵਾਨਾਂ ਨੂੰ ਲਾਮਬਦ ਕਰਾਈਏ ਸਿੰਘ ਸਾਹਿਬ ਅੱਜ ਵੱਡੀ ਜ਼ਿੰਮੇਵਾਰੀ ਮਿਲਦੀ ਹੈ ਤੁਹਾਨੂੰ ਜਿਸ ਤਰ੍ਹਾਂ ਅਕਾਲੀ ਸੁਧਾਰ ਲਾਰ ਵਾਲੇ ਤੁਹਾਨੂੰ ਅੱਗੇ ਲਾਉਣਾ ਚਾਹੁੰਦਾ ਨਹੀਂ ਦੇਖੋ ਜੀ ਪੰਥ ਦਾ ਤਾਂ ਸੇਵਾਦਾਰ ਬਣਦੇ ਨਾ ਜੀ ਇਹੀ ਬਹੁਤ ਮਨ ਵਾਲੀ ਗੱਲ ਹੈ ਅੱਜ ਜਿਹੜਾ ਇੱਕ ਦੁਬਾਰੇ ਤਲਬ ਕੀਤਾ ਸਰਦੋਂ ਲੋਕਾਂ ਇਹ ਹੁਣ ਦੇਖੋ ਮਾਨਜੋਗ ਸਿੰਘ ਸਾਹਿਬ ਜੱਜਦਾਰ ਸ੍ਰੀ ਅਕਾਲ ਤਖਸਾਲ ਵੀ ਦੇਖ ਸਕਦੇ ਆ ਮਾਨ ਸਿੰਘ ਸਾਹਿਬ ਅੱਜ ਨਾਲੇ ਖ਼ੁਲਜੀ ਖ਼ਬਰਾਂ ਦੇ ਵਿੱਚ ਖ਼ਬਰ ਲੱਗੀ ਆ ਵੀ ਜਿਹੜਾ ਗਿਆਨੀ ਕਾਰੋਕਰਹਿੰਦ ਸਿੰਘ ਧਾਮੀ ਨੇ ਉਹ ਪ੍ਰਧਾਨਕੀ ਦੇ ਲਈ ਦੁਬਾਰਾ ਮੋਰ ਜਿਹੜਾ ਜਵਾਬ ਦੇ ਗਏ ਨੇ ਤਾਂ ਉਸ ਤੋਂ ਬਾਅਦ ਚਰਚਾਵਾਂ ਚੱਲ ਰਹੀਆਂ ਨੇ ਕਿ ਪ੍ਰੋਫੈਸਰ ਕਿਰਪਾ ਸਿੰਘ ਡੂੰਘਾ ਰਹਿ ਰਹੇ ਨੇ ਉਹ ਪ੍ਰਧਾਨ ਹੋ ਸਕਦੇ ਨੇ ਅੱਜ ਸ਼ਾਮ ਦਾ ਗੱਲਾਂ ਜਿਹੜਾ ਹੋ ਸਕਦਾ ਹੈ ਕਿ ਲੱਗਦਾ ਹੈ ਕਿ ਜਸਤਪਾਲ ਦੇ ਮਸਲੇ ਨੇ ਜਾਂ ਸਿੱਖਪਾਲ ਦੇ ਮਸਲੇ ਨੇ ਮੈਨੂੰ ਇਹਦੇ ਬਾਰੇ ਕੋਈ ਬਹੁਤੀ ਜਾਣਕਾਰੀ ਨਹੀਂ ਹੈ ਕਿ ਕੌਣ ਪ੍ਰਧਾਨ ਬਣ ਰਿਹਾ ਕੌਣ ਪ੍ਰਧਾਨ ਨਹੀਂ ਬਣ ਰਿਹਾ ਪਰ ਹਾਂ ਸਰਦਾਰ ਹਰਜਿੰਦਰ ਸਿੰਘ ਧਾਮੀ ਇੱਕ ਅਨੇਕ ਵਿਅਕਤੀਤਵ ਦੇ ਮਾਲਕ ਸੀ ਸਰ ਪੰਥ ਦੀ ਗੱਲ ਹੋਉਂਦੀ ਹੈ ਕਿ ਪੰਥਕ ਗੱਲਾਂ ਤੁਸੀਂ ਉਰੀ ਕਰਿਆ ਗਿਆ ਕਿ ਲੱਗਦਾ ਹੈਗਾ ਕਿ ਜਿਹੜਾ ਦੂਸਰਾ ਤੋੜਾ ਹੈਗਾ ਪੰਥ ਦੀ ਗੱਲ ਦੇ ਉੱਤੇ ਵਿਚਾਰ ਕਰਨ ਦੀ ਤ ਤੇ ਹਮੇਸ਼ਾ ਆਕਸ ਜਿਹੜਾ ਹੈ ਪੰਥ ਦਾ ਅਧਿਕਾਰ ਦੇਣਾ ਮਤਲਬ ਜਿਹੜੀ ਜਿੰਨਾ ਚਿਰ ਅਸੀਂ ਜਿੰਨਾ ਚਿਰ ਸਾਡੀ ਲੀਡਰਸ਼ਿਪ ਸਿੱਖ ਨਵਜ ਨੂੰ ਨਹੀਂ ਨ ਪਛਾਣਦੀ ਸਿੱਖ ਸਾਈਕੀ ਨੂੰ ਨਹੀਂ ਪਛਾਣਦੀ ਕਾਮਯਾਬ ਨਹੀਂ ਹੋਏ ਸਿੱਖ ਸਾਹਿਬ ਇੱਕ ਪੱਥਰ ਦੀ ਗੱਲ ਕੀਤੀ ਹੈ ਤੁਸੀਂ ਅੱਜ ਉਹ ਪੱਥਰ ਦਾ ਨਾ ਉਹ ਸਾਰੇ ਹੀ ਜਾਣਦੇ ਆ ਜੀ ਜਤੇਦਰ ਸਾਹਿਬ ਹੀ ਕਾਈ ਆਈਟੀ ਸੈੱਲ ਹੁਣ ਦਵਾਰੇ ਤੁਹਾਡੇ ਕੋਲ ਤੁਸੀਂ ਨੇ ਗੰਡੂੜੇ ਵਾਲੀ ਆਧਾਰਨ ਦਿੱਤੀ ਸੀ ਅੱਜ ਆਈਟੀ ਸੈੱਲ ਨੇ ਪ੍ਰਚਾਰਿਆ ਕਹਿੰਦੇ ਸਤ ਸਾਲਾਂ ਚ ਜਤੇਦਰ ਸਾਹਿਬ ਨੇ 40 ਕਰੋੜ ਦੀ ਪ੍ਰੋਜੈਕਟ ਬਣਾਉਣੀ ਉਹ 4 ਕਰੋੜ ਦੇ ਦੇਣ ਮੈਂ ਘਰੇ ਬੈਠੇ ਆਰਾਮ ਨਾਲ ਜਿਹੜੀ ਸਤ ਮੈਂਬਰਿਕ ਮੈਂ ਗੜੀ ਘਟਾ ਕਿਤੇ ਗਿਆ ਸੀਗਾ ਫਰਮਾਨ ਜਾਰੀ ਹੋਇਆ ਸੀਗਾ ਉਹ ਦੇਸ਼ ਜਾਰੀ ਹੋਇਆ ਸੀ ਉਹਨੂੰ ਦੋ ਧਾਮ ਮਾਰ ਕੇ ਵਿਟਾ ਡੇਗੀ ਜਾਈਏ ਤੁਸੀਂ ਪਿੱਛੇ ਦੀ ਗੱਲ ਕਰੀ ਸੀ ਵਿਕਟ ਦੀ ਗੱਲ ਕਰੀ ਸੀ ਵੇੜ ਤਾਂ ਤੁਸੀਂ ਤਿਆਰ ਕਰਦੇ ਸੀਗੇ ਫਿਰ ਉਹਨੂੰ ਪੱਟਦਾ ਇਹ ਹੀ ਮਾੜੀ ਗੱਲ ਹੈ ਨਾ ਜੀ ਕੱਲ ਤੱਕ 打死的，嗯，切那尼一得。